ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਹੀ ਪਸ਼ੂ ਵਿਖਾਉਣੇ ਆ, ਤੇ ਜਿਨ੍ਹਾਂ ਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਮੱਝ ਆਪਣੀ ਪਾਸ ਕਰਕੇ ਖੜੋ ਜੀ। ਚੰਗੇ ਦੁੱਧ ਵਾਲੀ ਇੱਕ ਮੱਝ ਤੁਹਾਨੂੰ ਗੱਭਣ ਤੁਹਾਨੂੰ ਦਿਖਾਉਣੀ ਆ, ਚੰਗੀ ਤਿਆਰ ਹੋਣੀ ਆ। ਬਾਕੀ ਮੱਝਾਂ ਤੇ ਕੁਝ ਹੋਰ ਵੀ ਆ। ਵੀਡੀਓ 'ਚ ਅੱਜ ਕਹਿੰਦੇ ਵੀ ਤਿੰਨ ਹੀ ਪਸ਼ੂ ਪਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਭਾਜੀ?
ਸਭ ਵਧੀਆ ਜੀ। ਤੇ ਨਾਮ ਦੱਸ ਇੱਕ ਵਾਰੀ ਫਿਰ,
ਨਾਂ ਰੋਬਰਟ ਜੇ, ਪਿੰਡ ਰਾਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੇ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਤੇ ਅੱਜ ਕਿੰਨੀਆਂ ਫਿਰ ਪਾਉਣ ਵਾਲੀਆਂ ਵੀਡੀਓ? ਤਿੰਨ?
ਪਾਉਣ ਵਾਲੀਆਂ ਤਿੰਨ ਜੇ, ਉਦਾਂ ਪੰਜ ਪਾਉਣੀਆਂ ਸੀ, ਉਹ ਫਿਰ ਪਰਸੋਂ ਪਾ ਦਾਂਗੇ।
ਅੱਛਾ, ਉਹ ਪਰਸੋਂ ਪਾਉਣੀਆਂ।
ਹਾਂਜੀ ਹਾਂਜੀ।
ਅਜੇ ਕੁਛ ਮਾਲ ਅਜੇ ਹੁਣੇ ਹੀ ਆਇਆ ਹਨਾ?
ਹਾਂਜੀ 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 ਹਾਂਜੀ, ਦੋ ਝੋਟੀਆਂ ਵੀ ਹਲੇ ਹੁਣੇ ਹਲੇ ਆਈਆਂ।
ਦੋ ਗੱਡੀਆਂ ਬਾਹਰ ਲੱਗੀਆਂ ਹਜੇ, ਆ ਵੀ ਹੁਣੇ ਆਈਆਂ ਤੇ ਕੁਛ ਗਾਵਾਂ ਵੀ ਹੁਣੇ ਆਈਆਂ। ਤੇ ਸ਼ੁਰੂਆਤ ਆ ਝੋਟੀ ਤੋਂ ਕਰ ਲਈਏ ਪਹਿਲੇ ਨੰਬਰ ਵਾਲੀ ਤੋਂ।
ਹਾਂਜੀ ਹਾਂਜੀ, ਇਹ ਤੋਂ ਕਰ ਲਈਏ।
ਚੰਗੀ ਤਿਆਰ ਹੁੰਦੀ ਥੱਲਿਆਂ, ਅਜੇ ਸੁਣਦਿਆਂ ਸੁਣਦਿਆਂ ਜੇ ਇਹਨੇ ਹੋਰ ਕਾਫੀ ਤਿਆਰ ਹੋ ਜਾਣਾ ਵਾ।
ਹਾਂਜੀ।
ਤੇ ਬਾਕੀ ਆ ਦੇਖ ਸਕਦੇ ਗਾਂ ਨਾ ਵੀ ਚੰਗੀ,
ਦਿਨ ਭਾਜੀ ਚਾਰ ਪੰਜ ਲਾਏ ਨੇ ਨੇ
ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ, ਤੇ ਮਿਲਕ ਵੇਨ ਵੀ ਚੰਗੀ ਹੈ। ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਤੇ ਪਛਾਣ ਵੀ ਚੰਗਾ। ਕਿੰਨਾ ਕੁ ਦੁੱਧ ਕੱਢੀ ਜਾਣਾ ਵੀਰ ਜੀ ਇਹਨੇ?
ਦੁੱਧ ਭਾਜੀ ਉਹਨਾਂ ਦੀ ਗਰੰਟੀ ਹੈ ਸੋਲਾਂ ਸਤਾਰਾਂ ਕਿਲੋ ਚ ਹੋਊਗੀ।
ਅੱਛਾ,
ਹਾਂਜੀ, ਫੁੱਲ ਗਰੰਟੀ ਆਪਣੀ ਸੋਲਾਂ ਸਤਾਰਾਂ ਕਿਲੋ ਦੀ ਭਾਜੀ।
ਇਹ ਆ ਵੀ ਚਲੋ ਸਾਂਭ ਕਰੇ ਕੋਈ ਤੇ ਫੇਰ ਹੀ ਦੁੱਧ ਕੱਢਣਾ ਵਾ ਇਹਨੇ।
ਹਾਂਜੀ ਹਾਂਜੀ, ਸਾਂਭ ਕਰੇ। ਹਾਂਜੀ ਹਾਂਜੀ।
ਤੋਰੋ ਹਾਂ ਫੇਰ ਇੱਕ ਵਾਰੀ ਨੂੰ
ਬਾਕੀ ਵੇਖੋ ਹੈਗੀ ਠੰਡੀ ਧੀਰੀ ਹੈ, ਨੀ ਭੁੱਕਦੀ।
ਲੈ ਜਾਓ, ਇੱਧਰ ਨੂੰ ਲੈ ਜਾਓ ਵੀਰ ਜੀ।
ਓਏ ਪਰੇ ਰਹਿ।
ਅੱਜ ਲੈ ਵੀਰ ਜੀ, ਇੱਕ ਗੱਡੀ ਆ ਲੱਗੀ ਆ ਤੇ ਇੱਕ ਗੱਡੀ ਆ ਲੱਗੀ ਆ, ਹੁਣੇ ਕੁਛ ਮਾਲ ਆਇਆ ਵਾ। ਬਾਕੀ ਇਹ ਆ ਵੀ ਸੂਣ ਤੱਕ ਇਹਨੇ ਚੰਗੀ ਤਿਆਰ ਹੋ ਜਾਣਾ ਥੱਲੇ। ਐਚ ਐਫ ਗਾਵਾਂ ਤੋਂ ਵੀ ਹਵਾਨਾ ਜਿਹੜਾ ਜ਼ਿਆਦਾ ਤਿਆਰ ਕਰਨਾ ਇਹਨੇ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਭਾਜੀ ਦੇ ਦੀ ਇੱਕ ਤੀਹ ਦੀ,
ਸਵਾ ਦੇ ਦੇ ਦਈਏ ਪੂਰੇ ਦੀ।
ਸਵਾ ਦੀ ਵੀ ਨੀ ਦੇਣੀ ਭਾਜੀ।
ਅੱਛਾ
ਤੇ ਨੂੰ ਜਿਹੜੀ ਦੇਣੀ ਹੈ ਇੱਕ ਵੀਹ ਦੀ ਦੇਣੀ ਹੈ।
ਅੱਛਾ, ਇੱਕ ਲੱਖ ਤੇ ਵੀਹ ਹਜ਼ਾਰ ਦੀ।
ਹੋਰ ਹਜ਼ਾਰ ਰੁਪਏ ਛੋੜ ਜੇ ਬਸ, ਇੱਕ ਉੱਨੀ ਦੀ ਦੇ ਦਾਂਗੇ।
ਅੱਛਾ ਅੱਛਾ, ਇੱਕ ਲੱਖ ਤੇ ਉੱਨੀ ਹਜ਼ਾਰ ਦੀ ਜਿਹੜੀ ਇਹ ਦੇ ਦੇਣੀ।
ਹਾਂਜੀ ਹਾਂਜੀ ਹਾਂਜੀ।
ਚਲੋ ਬਾਕੀ ਕੋਈ ਵੀਰ ਫੋਨ ਲਾਊਗਾ ਤੇ
ਕੋਈ ਗੱਲ ਨਹੀਂ ਭਾਜੀ, ਮਾਨਤਾਨ ਕਰ ਦਾਂਗੇ ਵਿੱਚੋਂ ਭਾਜੀ ਖੁੱਲਾ।
ਮਾਨਤਾਨ ਹੋ ਜਾਊਗਾ ਮੌਕੇ ਤੇ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਆ ਗਾਂ ਜੀ ਜਿਹੜੀ ਆ ਵਾਲੀ
ਇਹਦੇ ਕੋਲ ਭਾਜੀ ਕੰਡੇ ਵਾਲਾ ਹੁਣ ਦੁੱਧ ਹੋਊਗਾ ਤੇਰਾਂ ਕਿਲੋ ਹੋਊਗਾ ਹੁਣ ਕੰਡੇ ਤੇ ਜਿਹੜਾ ਚਾੜ ਜਾਊਗਾ।
ਤੇਰਾਂ ਲੀਟਰ ਹੈਗਾ ਜੇ ਪੱਕਾ ਦੁੱਧ।
ਹਾਂਜੀ ਹਾਂਜੀ, ਆਹ ਬੱਚਾ ਜਿਹਦਾ।
ਤੇ ਆਹ ਬੱਚਾ ਇਹਦਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ।
ਹੈਗੀ ਜਿਹੜੀ ਜਰਸੀ 'ਚ ਆ, ਇਹ ਆ ਵੀ ਦੁੱਧ ਚਲੋ ਕੋਈ ਵੀਰ ਆਪਣਾ ਤੇਰਾਂ ਲੀਟਰ ਚਵਾਈ ਕਰਕੇ ਲੈ ਜੇ।
ਤੇਰਾ ਭਲਾ ਕਿੱਧਰ ਨੂੰ ਜਾਂਦੇ?
ਆ ਜਾ, ਲੈ ਆਓ, ਲੈ ਜਾ, ਲੈ ਜਾ।
ਵਧੀਆ ਜੀ।
ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਦੇ ਦਈਏ ਛੱਡ ਦੇ
ਤੁਹਾਡੀ ਮਰਜ਼ੀ ਆ, ਭਾਵੇਂ ਅੱਸੀ ਦੀ ਦੇ ਦਿਓ।
ਪੰਜ ਹੀ ਛੱਡ ਦੇ।
ਕਿੰਨੇ ਦੀ? ਪਚਵੰਜਾ ਦੀ?
ਹਾਂਜੀ,
ਹੋਰ ਕਰ ਦਈਏ ਮਾਨ।
ਪੰਜਾਹ ਦੇ ਦਾਂਗੇ, ਦੋ ਹਜ਼ਾਰ ਰੁਪਏ ਛੱਡ ਦਾਂਗੇ ਪੰਜਾਹ ਹਜ਼ਾਰ।
ਅੱਛਾ, ਪੰਜਾਹ ਹਜ਼ਾਰ ਦੀ, ਅੜਤਾਲੀ ਹਜ਼ਾਰ ਦੀ ਜਿਹੜੀ ਦੇ ਦੋਗੇ।
ਹਾਂਜੀ ਹਾਂਜੀ, ਚਲੋ ਹੋਰ ਕਰ ਦਾਂਗੇ ਕੋਈ ਮਾਨਦਾਨ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ, ਫੋਨ ਲਾਵੇ ਕੋਈ ਵੀਰ ਭਰਾ।
ਠੀਕ ਆ।
ਹਾਂਜੀ,
ਤੇ ਆਹ ਬੱਚਾ ਜੇ, ਬਾਕੀ ਇਹ ਆ ਵੀ ਗਾਂ ਚਲੋ ਸਟਾਲੇ ਸਟੂਲੇ ਚੱਲ ਪੈਣੇ ਆ, ਦੋ ਦਿਨ ਦਾ ਕੱਢੀ ਜਾਣਾ। ਹਾਂ ਹਾਂ, ਹਵਾਨਾ ਆਪਾਂ ਥੱਲੇ ਦੇਖ ਸਕਦੇ ਹੈਗੀ ਜਿਹੜੀ ਜਰਸੀ ਜਿਹਾ, ਤੇ ਥਣ ਵੀ ਇਹਦੇ ਤੁਹਾਨੂੰ ਚੰਗੀ ਤਰ੍ਹਾਂ ਲੱਗ ਤੋਂ ਦਿਖਾ ਦਈਏ।
ਐ ਪੂਰੀ ਠੰਡੀ ਧੀਰੀ।
ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ।
ਜਵਾਬ ਖਾ ਦਿਓ ਜੇ ਵਿਖਾਉਣਾ ਹੈ। ਪੋਲੀ ਚੋਣ ਐ ਰੋਣ ਵਰਗੀ, ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ ਥਣ।
ਹਾਂ, ਦੇਖ ਸਕਦੇ ਜੀ। ਅਗਲੇ ਥਣਾਂ ਦਾ ਇੱਕ ਵਾਰੀ ਫਿਰ ਦਿਖਾ ਦੇ। ਹਾਂ, ਦੇਖ ਸਕਦੇ, ਸਾਫ਼ ਧਾਰ ਆ। ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਜੀ?
ਇਹਦੇ ਕੋ ਭਾਜੀ ਬਾਰਾਂ ਹੋਊਗਾ, ਪਰ ਗਿਆਰਾਂ ਕਿਲੋ ਕਹਿ ਕੇ ਆਪਾਂ ਦੇਣੀ ਹੈ।
ਅੱਛਾ
ਹਲੇ ਇਹਦੇ ਤਾਂ ਉਹ ਅੱਛਾ ਉਧਰ ਪਿੱਛੇ ਵੱਜਾ ਹੈ ਡੱਬਾ।
ਅੱਛਾ, ਬੱਚੇ ਦਾ ਉੱਧਰ ਬੱਚਾ ਲੈ ਆਓ ਜੀ।
ਹਾਂਜੀ ਹਾਂਜੀ,
ਉਹ ਨੁੱਕਰ 'ਚ ਬੱਚਾ ਵੱਜਿਆ ਇਹਦਾ।
ਯਾਰ
ਆਹ ਉਹ ਬੱਚਾ ਜਿਹੜਾ ਇਹਦਾ
ਜਰਸੀ ਇਹ ਵੀ
ਗਿਆਰਾਂ ਲੀਟਰ ਦੁੱਧ ਹੁਣ ਜਿਹੜਾ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ ਹੈ।
ਠੰਡਾ ਕਰ ਕਰ ਕੋ ਮੇਰਾ ਵੀਰ ਭਰਾ ਮਿਲੇ।
ਆ ਜਾ, ਲੈ ਵੀਰ ਜੀ।
ਆ ਵਿਖਾ ਦਿਓ ਵੀ ਹੁਣੇ ਮਾਲ ਲੈ ਕੇ ਆਏ ਯਾਰ ਦੋ ਗੱਡੀਆਂ।
ਆਹ ਦੇਖ ਸਕਦੇ ਗੱਡੀਆਂ ਜਿਹੜੀਆਂ ਦੋ ਲੱਗੀਆਂ ਵਾ। ਮਾਲ ਦੀ ਆਈ ਚਲਾਈ ਆਈ ਚਲਾਈ ਚੱਲਦੀ ਰਹਿੰਦੀ ਹੈ, ਕੋਈ ਆ ਗਈ ਕੋਈ ਚਲ ਗਈ, ਕੋਈ ਆ ਗਈ ਕੋਈ ਚਲ ਗਈ।
ਆਹ ਦੇਖ ਸਕਦੇ ਜੇ ਥੱਲੇ ਕਰੀਏ ਵੀ। ਤੇ ਇਹਦਾ ਫਿਰ ਮੁੱਲ
ਦੇ ਦਈਏ ਭਾਜੀ ਬਤਾਲੀ ਦੀ।
ਕਰ ਦਈਏ ਮਾਨਤਾ ਨਾਲ ਹੋਰ।
ਛੱਡ ਦਈਏ ਦੋ।
ਦੋ ਹੋਰ ਛੱਡ ਦਈਏ।
ਜੈਸੀ ਬਣਾ ਸੁਣਾ ਦੋ।
ਜੱਸ ਨੂੰ ਜਿਹੜੀ ਦੇਣੀ ਆ ਭਾਜੀ ਪੈਂਤੀ ਹਜ਼ਾਰ ਦੇ ਦਾਂਗੇ ਬੈੜ, ਉਹ ਚੋਂ ਮਾਨਦਾਨ ਕਰ ਦਾਂਗੇ ਮਰਜ਼ੀ।
ਅੱਛਾ, ਪੈਂਤੀ ਹਜ਼ਾਰ ਦੀ ਤੇ ਗਿਆਰਾਂ ਲੀਟਰ
ਆ ਮਹੀਨਾ ਪਹਿਲਾਂ ਵਿਖਾ ਦਿਓਗੀ।
ਘਰੋਂ ਚਵਾ ਕੇ ਦਵਾਂਗੇ ਭਾਜੀ ਗਿਆਰਾਂ ਕਿਲੋ।
ਅੱਛਾ, ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਨਾ ਤੁਹਾਡੇ ਘਰੋਂ ਵੇਚ ਚਾ ਕੇ।
ਹਾਂਜੀ, ਤਸੱਲੀ ਕਰਕੇ ਖੜੇ ਵੀਰ ਜੀ, ਗੱਬਣਾ ਆਪਣੀ ਪਾਸ ਕਰਕੇ ਖੜੇ, ਸੂਈ ਸਵਾਈ ਪਾਸ ਕਰਕੇ ਖੜੇ।
ਠੀਕ ਆ। ਸਾਰੀਆਂ ਆਹ ਗਾਵਾਂ ਦੋਵੇਂ ਸੂਈਆਂ ਵਾ, ਇਹਨਾਂ ਦੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਮੱਝ ਆਪਣੀ ਜਿਹੜੀ ਪਾਸ ਕਰਕੇ ਖੜੋ ਜੀ। ਆਹ ਦੇਖ ਸਕਦੇ ਜੀ।